ਜਿਹੜਾ ਉੜੀਆ ਬਸਤੀ ਦੇ ਨੇੜੇ ਜਿਹੜਾ ਏਰੀਆ ਪੈਂਦਾ ਹੈ, ਉੱਥੇ ਸਰਹੰਦ ਨਹਿਰ 'ਚ ਅੱਜ ਮੁੰਡੇ ਨਹਾ ਰਹੇ ਸੀ ਤੇ ਉਹਨਾਂ 'ਚੋਂ ਦੱਸਿਆ ਜਾਂਦਾ ਕਿ ਇੱਕ ਅੱਧਾ ਘੰਟਾ ਹੋ ਗਿਆ ਹੁਣ ਤੱਕ ਤੋਂ ਡੁੱਬ ਗਿਆ ਮੁੰਡਾ ਤੇ ਸਮਾਜ ਸੇਵੀ ਸੰਸਥਾਵਾਂ ਪਹੁੰਚੀਆਂ ਨੇ ਤੇ ਨਾਲ ਹੀ NDRF ਦੀ ਟੀਮ ਪਹੁੰਚੀ ਹੈ ਰੈਸਕਿਊ ਕਰਨ ਵਾਸਤੇ। ਆਪਾਂ ਜਾਣਕਾਰੀ ਲੈਂਦੇ ਆ ਜਿਹੜੇ ਸਮਾਜ ਸੇਵੀ ਸੰਸਥਾ ਦੇ ਮੈਂਬਰ ਨੇ।
11 ਸਾਲ। ਤੇ ਪਹਿਲਾਂ ਜਿਹੜੇ ਭੱਜੇ ਹੈਗੇ, ਉਹਨਾਂ ਦੀ ਉਮਰ ਕਿੰਨੀ?
ਉਹਨਾਂ ਦੀ ਉਮਰ ਵੀ ਇੰਨੀ ਕੁ ਸੀ ਸਰ। ਉਹ ਡਰਦੇ ਮਾਰੇ ਭੱਜ ਗਏ ਜਦੋਂ ਇੱਕ ਬੱਚਾ ਤੇਜ਼ ਵਹਾਅ ਦੇ ਵਿੱਚ ਡੁੱਬ ਗਿਆ।
ਕੁਝ ਪਤਾ ਲੱਗੇ ਕਿੱਥੋਂ ਦੇ ਰਹਿਣ ਵਾਲੇ?
ਨਹੀਂ ਸਰ, ਅਜੇ ਤੱਕ ਪਤਾ ਨਹੀਂ ਲੱਗਿਆ ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ ਨਹੀਂ। ਬਾਕੀ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੋਇਆ, ਬਾਕੀ ਲੱਗਿਆ ਸਹਾਰਾ ਟੀਮ ਵੀ ਲੱਗੀ ਹੋਈ ਹੈ ਸਰ।
ਕਿਹੜੀ ਕਿਹੜੀ ਟੀਮਾਂ ਆ ਗਈਆਂ ਹੁਣ ਜੀ ਇੱਥੇ?
ਸਹਾਰਾ ਟੀਮ ਲੱਗੀ ਹੋਈ ਹੈ, NDRF ਵਗੈਰਾ ਲੱਗੀ ਹੋਈ ਹੈ, ਕਨਾਲ ਪੁਲਿਸ ਵੀ ਮੌਕੇ ਤੇ ਹੈ ਸਰ।
ਕਿੰਨੇ, ਚਾਰ ਸੀ ਮੁੰਡੇ?
ਚਾਰ ਸੀ ਸਰ, ਤਿੰਨ ਤਾਂ ਨਿਕਲ ਗਏ ਸੀ, ਇੱਕ ਤੇਜ਼ ਵਹਾਅ ਦੇ ਵਿੱਚ ਰੁੜ ਗਿਆ ਸਰ। ਪਤਾ ਨਹੀਂ ਲੱਗਿਆ ਕਿੱਥੋਂ ਦਾ ਹੈਗਾ, ਕਿੱਥੋਂ ਦਾ ਨਹੀਂ ਸਰ।
11 ਕੁ ਸਾਲ ਦਾ ਦੱਸਿਆ?
11 ਕੁ ਸਾਲ ਦੀ ਉਮਰ ਦੱਸੀ ਆ ਸਰ।
ਕਿੰਨਾ ਕੁ ਟਾਈਮ ਹੋ ਗਿਆ ਉਹਨੂੰ?
ਘੰਟਾ ਹੋ ਗਿਆ ਸਰ ਲੱਭਦਿਆਂ ਨੂੰ ਜੀ।
ਅੱਛਾ, ਹਜੇ ਕੋਈ ਨਹੀਂ ਲੱਭਿਆ। ਠੀਕ ਹੈ। ਤਾਂ 11 ਸਾਲ ਦਾ ਦੱਸਿਆ ਜਾ ਰਿਹਾ ਮੁੰਡਾ, 11 ਸਾਲ ਦਾ ਸੀਗਾ ਤੇ ਤਿੰਨ ਮੁੰਡੇ ਹੋਰ ਸੀ ਉਹਦੇ ਨਾਲ। ਜਿਹੜੇ ਤਿੰਨ ਸੀਗੇ ਉਹ ਨਿਕਲ ਕੇ ਭੱਜ ਗਏ ਮੌਕੇ ਤੋਂ, ਡਰ ਗਏ ਹੋਣਗੇ। ਤੇ ਇੱਕ ਮੁੰਡਾ ਸੀ ਜਿਹੜਾ ਉਹ ਲੱਭਿਆ ਨਹੀਂ ਹਜੇ ਤੱਕ। 11 ਸਾਲ ਦੀ ਉਮਰ ਸੀ। ਤੁਸੀਂ ਦੇਖੋ ਮੌਕੇ ਤੇ ਜਿਹੜੇ ਮੌਜੂਦ ਹੈਗੇ ਆ ਲੋਕ, ਉਹਨਾਂ ਤੋਂ ਪੁੱਛਦੇ ਆ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਸੁਨੀਲ ਹੈ ਜੀ।
ਇਹ ਜਿਹੜਾ ਇੱਥੇ ਮੁੰਡੇ ਰੋਜ਼ਾਨਾ ਬੱਚੇ ਨਹਾਉਂਦੇ ਹੈਗੇ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਵੀ ਇੱਥੇ?
ਹਾਂਜੀ। ਇਹ ਬਹੁਤ ਗਲਤ ਹੈ, ਇੱਥੇ ਬੱਚੇ ਨਹਾਉਂਦੇ ਆ। ਹੁਣੇ ਵੀ ਕਹਿੰਦੇ 15-20 ਮਿੰਟ ਪਹਿਲੇ ਦੀ ਗੱਲ ਹੈਗੀ ਹੈ, ਚਾਰ ਬੱਚੇ ਨਹਾ ਰਹੇ ਛੋਟੇ, ਅਸੀਂ ਤਾਂ ਬਹੁਤ ਮਨਾ ਕਰਦੇ ਉਹਨਾਂ ਨੂੰ। ਤੇ ਚਾਰੋਂ ਇੱਕ ਡੁੱਬ ਗਿਆ, ਤਿੰਨ ਇੱਥੋਂ ਭੱਜ ਗਏ, ਹੁਣੇ ਨਹੀਂ ਪਤਾ ਲੱਗ ਰਿਹਾ ਉਹਨਾਂ ਨੇ ਘਰੇ ਜਾ ਕੇ ਦੱਸਿਆ ਨਹੀਂ ਦੱਸਿਆ। ਇਹ ਗਰੀਬ ਝੁੱਗੀ ਵਾਲੇ ਬੱਚੇ ਹੁੰਦੇ ਆ, ਮੁੜ ਕੇ ਉਹਨਾਂ ਨੇ ਪੇਰੈਂਟਸ ਨੂੰ ਵੀ ਨਹੀਂ ਦੱਸਿਆ ਹਾਲੇ ਤੱਕ। ਪੇਰੈਂਟਸ ਨੂੰ ਵਿਚਾਰਿਆਂ ਨੂੰ ਜਦੋਂ ਪਤਾ ਲੱਗੂਗਾ। ਇੱਥੇ ਹੁਣ ਸਾਰ ਵਾਲੇ ਆਏ ਸੀਗੇ, ਫਿਰ NDRF team ਆਈ ਹੈ, ਆਪਣੀ ਤਿਆਰੀਆਂ ਕਰ ਰਹੇ ਆ, ਹੁਣ ਅੰਦਰ ਜਾਣਗੇ ਨਹਿਰ 'ਚ, ਬੱਚੇ ਨੂੰ ਲੱਭਣਗੇ। ਤੇ ਬੱਚਾ ਵਿਚਾਰਾ ਡੁੱਬ ਚੁੱਕਿਆ। ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰੀ ਕਹਿ ਤਾ ਤੇ ਪਸ਼ੂ ਵੀ ਡਿੱਗਦੇ ਨੇ, ਬੱਚੇ ਵੀ ਡਿੱਗਦੇ ਆ, ਕੋਈ ਇਹਦਾ ਜਾਲੀ ਵਗੈਰਾ ਲਾਈ ਜਾਵੇ ਇਹਦੀ ਸੇਫਟੀ ਵਾਸਤੇ। ਕਿੱਥੇ ਕਿੱਥੇ ਜਿੱਥੇ ਸ਼ਹਿਰ ਏਰੀਆ, ਵਸਾਫਤ ਵਾਲਾ ਏਰੀਆ, ਉੱਥੇ ਜਾਲੀਆਂ ਲੱਗਣੀ ਬਹੁਤ ਜ਼ਰੂਰੀ ਹੈ ਤਾਂ ਕਿ ਕੋਈ ਬੱਚਾ ਨਾ ਡਿੱਗ ਸਕੇ, ਨਾ ਕੋਈ ਪਸ਼ੂ ਡਿੱਗ ਸਕੇ।
ਪਤਾ ਨਹੀਂ ਲੱਗਿਆ ਕੌਣ ਸੀ ਮੁੰਡਾ, ਕਿਹਦਾ ਸੀਗਾ?
ਨਹੀਂ, ਪਤਾ ਨਹੀਂ ਲੱਗਿਆ ਜੀ ਹਲੇ ਤੱਕ, ਨਾ ਕੋਈ ਉਹਦਾ ਪੇਰੈਂਟਸ ਆਇਆ। ਹਲੇ ਤਿੰਨ ਬੱਚੇ ਸੀ, ਉਹ ਵੀ ਭੱਜ ਗਏ, ਉਹ ਵੀ ਨਹੀਂ ਪਤਾ ਕਿਹੜੇ ਪਾਸੇ ਕਿਹੜੇ ਸੀਗੇ। ਹੈ ਇਹ ਝੁੱਗੇ ਵਾਲਿਆਂ ਦੇ ਬੱਚੇ।
ਅੱਛਾ, ਇਹ ਪਹਿਲਾਂ ਵੀ ਹੁੰਦੇ ਰਹਿੰਦੇ ਹਾਦਸੇ ਇੱਥੇ?
ਹਾਂ, ਇੱਥੇ ਹੁੰਦਾ ਹੀ ਰਹਿੰਦਾ ਜੀ, ਆਹ ਮਹੀਨੇ 2 ਮਹੀਨੇ ਬਾਅਦ ਇੱਕ ਅੱਧਾ ਬੱਚਾ ਇੱਥੇ ਡਿੱਗ ਹੀ ਜਾਂਦਾ ਹੁੰਦਾ।
ਜਾਂ ਪਸ਼ੂ ਵੀ ਡਿੱਗਦੇ ਆ?
ਪਸ਼ੂ ਤਾਂ ਬਸ ਹਫ਼ਤੇ 'ਚ ਇੱਕ ਅੱਧਾ ਡਿੱਗਿਆ ਹੀ ਰਹਿੰਦਾ ਜੀ। ਹੁਣ ਪਰਸੋਂ ਉੱਥੇ ਐਡਾ ਵੱਡਾ ਢੱਠਾ ਸੀ, ਡਿੱਗ ਗਿਆ ਸੀ, ਬਹੁਤ ਕੋਸ਼ਿਸ਼ ਕੀਤੀ, ਨਹੀਂ ਨਿਕਲਿਆ। ਫਿਰ ਬੜੀ ਮੁਸ਼ਕਲ ਨਾਲ ਜਾ ਕੇ ਅੱਗੇ ਜਾ ਕੇ ਉੱਥੇ ਜਾ ਕੇ ਕੱਢਿਆ ਇਹਨੂੰ।
ਸਾਡੇ ਨਾਲ ਡਾਕਟਰ, ਵੈਟਰਨਰੀ ਡਾਕਟਰ ਗਿੱਦੂ ਟਿਵਾਣਾ ਜੀ ਹੈਗੇ, ਕੀ ਦੱਸੋਗੇ ਇਸ ਬਾਰੇ ਵੀ? ਡਾਕਟਰ ਸਾਹਿਬ, ਕੀ ਲੱਗਦਾ ਇੱਥੇ ਆਏ ਦਿਨ ਹਾਦਸੇ ਹੁੰਦੇ ਰਹਿੰਦੇ ਆ?
ਇਹ ਨਾ ਜੀ, ਇਹ ਨਾ ਜਿੰਨੇ ਇੱਥੇ ਨੇੜੇ ਤੇੜੇ ਮਕਾਨ ਆ ਪ੍ਰਵਾਸੀ, ਜਿਹੜੇ ਮਜ਼ਦੂਰਾਂ ਦੇ ਉਹ ਜਾਂ ਤਾਂ ਇਹ ਆ ਬੱਚੇ ਜ਼ਿਆਦੇ ਆ, ਸਾਂਭ ਸੰਭਾਲ ਨਹੀਂ ਰੱਖ ਸਕਦੇ। ਉਹ ਕੀ ਆ, ਤੁਸੀਂ ਅਚਾਨਕ ਮੈਂ ਇਸ ਰੋਡ ਉੱਤੋਂ ਦੀ ਜਾਂਦਾ, ਦੋ ਤਿੰਨ ਗੇੜੇ ਮੇਰੇ ਆਮ ਆ ਡੇਲੀ ਦੇ, ਕਿਉਂਕਿ ਮੈਂ ਦੇਖਦਾ ਉੱਥੇ ਇੱਕ ਦਿਨ ਪੁਲਿਸ ਚੌਂਕੀ ਕੋਲੇ, ਜਮਾਂ ਪੁਲਿਸ ਚੌਂਕੀ ਦੇ ਨਾਲ ਘੱਟੋ ਘੱਟ 20 ਤੋਂ 25 ਸੀ ਨਿੱਕੇ ਨਿੱਕੇ ਬੱਚੇ, ਸਾਰੇ ਨਹਾਈ ਜਾਂਦੇ ਸੀ। ਤੇ ਉਹ ਬਾਈ ਫਿਰ ਆਏ ਆ, ਛੋਟੇ ਬੱਚੇ ਆ, ਪਾਣੀ ਜ਼ਿਆਦੇ ਆ, ਨਹੀਂ ਤੈਰਨਾ ਆਉਂਦਾ। ਤੇ ਉਸ ਤੋਂ ਬਾਅਦ ਜਦੋਂ ਸਾਰੇ ਇਕੱਠੇ ਹੋ ਕੇ ਨਹਾਉਣ ਲੱਗ ਜਾਂਦੇ ਆ ਤੇ ਇਹ ਹਾਦਸੇ ਨਾ ਦਿਨੋਂ ਦਿਨ ਹੀ ਹੋਈ ਜਾਂਦੇ ਆ। ਪਰ ਕਾਰਨ ਇਹ ਆ ਵੀ ਇਹਦਾ ਸਭ ਤੋਂ ਵੱਡਾ ਕੰਟਰੋਲ ਪੁਲਿਸ ਵੀ ਇਕੱਲੀ ਕੁਝ ਨਹੀਂ ਕਰ ਸਕਦੀ, ਕਿਉਂਕਿ ਪੁਲਿਸ ਕੋਲੇ ਤਾਂ ਹੋਰ ਹੀ ਕੰਮ ਆ, ਤੁਹਾਨੂੰ ਹਾਂ, ਪੌੜੀਆਂ ਵੀ ਸਭ ਤੋਂ ਵੱਡਾ, ਹਾਂ, ਇੱਕ ਚੀਜ਼ ਇਹ ਹੈ ਨਾ, ਪੌੜੀਆਂ ਦਾ ਖਾਸ ਤੌਰ ਤੇ ਚਾਹੀਦੀਆਂ।
ਪੌੜੀਆਂ ਨਹੀਂ ਬਣਾਈਆਂ।
ਕਈ ਵਾਰ ਇਹ ਨਹੀਂ ਪਤਾ ਦੇ ਵੀਰ, ਇਹ ਵੀ ਬੰਦਾ ਪਿੱਛੋਂ ਡਿੱਗ ਪਏ, ਕਿੱਥੋਂ ਆ ਜੇ ਪੌੜੀਆਂ ਥਾਂ ਤਾਂ। ਇਹ ਥੋੜਾ ਲੋਕਾਂ ਨੂੰ ਆਪ ਨੂੰ ਸੁਚੇਤ ਹੋਣਾ ਪਊਗਾ, ਬੱਚਿਆਂ ਨੂੰ ਸਮਝਾਉਣਾ ਪਊਗਾ, ਕਿਉਂਕਿ ਇਹ ਜਿੰਨਾ ਚਿਰ ਬੱਚੇ ਇਸ ਤਰ੍ਹਾਂ ਛੋਟੇ ਬੱਚੇ ਆ ਵੱਡਿਆਂ ਨੂੰ ਦੇਖ ਕੇ ਵਿੱਚ ਤੈਰਦੇ ਆ, ਓਨਾ ਚਿਰ ਇਹ ਹਾਦਸੇ ਇਸ ਤਰ੍ਹਾਂ ਹੀ ਵਾਪਰਦੇ ਰਹਿਣਗੇ।
ਬੱਚਿਆਂ ਨੂੰ ਸਮਝਾ ਲਾਂਗੇ।
ਹਾਂ, ਬੱਚਿਆਂ ਨੂੰ ਸਮਝਾਉਣਾ, ਉਸ ਤੋਂ ਬਾਅਦ
ਪਰ ਗੱਲ ਇਹ ਆ ਵੀ ਜਿਹੜੇ ਪਸ਼ੂ ਆਉਂਦੇ ਆ ਕਈ ਵਾਰ, ਉਹਨਾਂ ਨੂੰ ਨਹੀਂ ਪਤਾ, ਪਾਣੀ ਪੀਂਦੇ
ਬਿਲਕੁਲ, ਹਾਂ, ਇਹਦੇ ਲਈ ਇੱਕ ਸੇਫਟੀ ਬਣਨੀ ਚਾਹੀਦੀ ਹੈ ਜਿਹੜੀ ਨਾ ਇੱਕ ਪਾਈਪ ਲੱਗ ਕੇ ਜਾਲੀ ਵਧੀਆ ਪ੍ਰੋਪਰ ਤੌਰ ਤੇ ਬਣ ਜੇ, ਕਿਉਂਕਿ ਹੋਰ ਵੀ ਆ ਉਸ ਤੋਂ ਵਿੱਚ ਇਹਦੇ ਨਾਲ ਜੇ ਜਾਲੀ ਬਣ ਜੂਗੀ ਤਾਂ ਜਿਹੜੇ ਲੋਕ ਹੁਣ ਤੁਸੀਂ ਐਂ ਲਾ ਲਓ ਕਈ ਲੋਕ ਵਿੱਚ ਚੀਜ਼ਾਂ ਸੁੱਟ ਜਾਂਦੇ ਆ, ਠੀਕ ਆ, ਕੋਈ ਪਾ ਕਰਨਾ, ਕੋਈ ਹੋਰ ਨੇੜੇ ਬਹਿ ਕੇ ਜਾਂ ਕਰਕੇ, ਉਹਨਾਂ ਦਾ ਵੀ ਜਿਹੜਾ ਠੱਲ ਪਊਗੀ ਉਹਨਾਂ ਚੀਜ਼ਾਂ ਤੇ ਵੀ, ਕਿਉਂਕਿ ਲੋਕਾਂ ਨੂੰ ਆਪ ਨੂੰ ਸੁਚੇਤ ਹੋਣਾ ਪਊਗਾ, ਸਮਝਦਾਰੀ ਵਰਤਣੀ ਪਊਗੀ। ਹੁਣ ਦੇਖੋ ਕਿੰਨੀਆਂ ਟੀਮਾਂ ਲੱਗੀਆਂ, ਕਿੰਨਾ ਖਰਚਾ ਹੋਣਾ ਇਹਦੇ ਤੇ, ਠੀਕ ਆ, ਇਹ ਖਰਚਾ ਕਿਹਦੇ ਤੇ ਪੈਣਾ? ਸਰਕਾਰ ਤੇ ਆਮ ਲੋਕਾਂ ਦੇ ਪੈਣਾ, ਹਨਾ। ਪਰ ਇਹ ਠੀਕ ਆ, ਇਹਨਾਂ ਦੀ ਮਜਬੂਰੀ ਆ, ਆਉਣਾ ਪੈਣਾ, ਇੱਥੋਂ ਦੀ ਆਉਣ ਜਾਣ ਵਾਲੇ ਟ੍ਰੈਫਿਕ ਰਾਹਦਾਰ ਸਾਰੇ ਉਹ ਆ ਜਿਹੜੇ ਉਹ ਵੀ ਪਰੇਸ਼ਾਨ ਆ। ਪਰ ਇਹ ਦਿਨੋਂ ਦਿਨ ਹਾਦਸੇ ਵੱਧਦੇ ਜਾਂਦੇ ਆ ਘਟਣ ਦੀ ਬਜਾਏ, ਕਿਉਂਕਿ ਇਹਦੇ ਤੇ ਕੰਟਰੋਲ ਵੀ ਕਰਨਾ ਚਾਹੀਦਾ। ਇੱਕ ਇਹਦੇ ਤੇ ਇਹ ਆ ਕੋਈ ਕਾਨੂੰਨ ਵੀ ਇਸ ਤਰ੍ਹਾਂ ਦਾ ਬਣੇ ਕਿ ਜਿਹੜੇ ਬੰਦੇ ਹੁਣ ਇਹਦੇ ਚ ਨਹਾਉਂਦੇ ਆ ਜਾਂ ਕਰਦੇ, ਉਹਨਾਂ ਦੇ ਕੋਈ ਨਾ ਕੋਈ ਸਖਤ ਕਾਰਵਾਈ ਹੋਵੇ, ਜਿਹਦੇ ਨਾਲ ਇਹ ਚੀਜ਼ਾਂ ਨਾ ਵਾਪਰਨ, ਆਉਣ ਵਾਲੇ ਸਮਿਆਂ ਦੇ ਵਿੱਚ ਇਹ ਚੀਜ਼ਾਂ ਘਟਣ। ਠੀਕ ਆ, ਧੰਨਵਾਦ ਜੀ ਸਰ।
ਤਾਂ ਗੱਲ ਇਹ ਆ ਵੀ ਜਿਹੜਾ ਆਪਣਾ ਧਿਆਨ ਸਾਨੂੰ ਆਪ ਹੀ ਰੱਖਣਾ ਪਊਗਾ। ਜਿਹੜੇ ਬੱਚੇ ਇੱਥੇ ਨਹਾਉਣ ਆਉਂਦੇ ਆ, ਮਾਪਿਆਂ ਨੂੰ ਪਤਾ ਹੋਵੇ, ਰੋਕ ਕੇ ਰੱਖਣਾ ਬੱਚਿਆਂ ਨੂੰ, ਕਿਉਂਕਿ ਇਹ ਜੇ ਬੱਚਾ ਕੀ, ਜੇ ਕੋਈ ਵੱਡਾ ਵੀ ਡਿੱਗ ਪਵੇ, ਪਾਣੀ ਦਾ ਵਹਾਅ ਐਡਾ ਤੇਜ਼ ਹੈ ਕਿ ਨਿਕਲਣਾ ਮੁਸ਼ਕਲ ਹੈ। ਕਈ ਵਾਰ ਹਾਦਸੇ ਹੋ ਚੁੱਕੇ ਹੈ, ਕਈ ਮੌਤਾਂ ਹੋ ਚੁੱਕੀਆਂ ਹੈ ਇਹਦੇ ਵਿੱਚ, ਜਾਂ ਕੋਈ ਨਸ਼ੇ ਦੇ ਵਿੱਚ ਜਾਂ ਫਿਰ ਕੋਈ ਬੱਚਾ ਨਹਾਉਂਦਾ ਹੈ, ਇਹ 'ਚ ਛਾਲ ਮਾਰਦਾ ਮੁੜ ਕੇ ਨਿਕਲ ਨਹੀਂ ਆਉਂਦਾ। ਪੌੜੀਆਂ ਨੇੜੇ ਤੇੜੇ ਹੈ ਨਹੀਂ ਕਿਤੇ। ਹੁਣ NDRF ਦੀ ਟੀਮ ਪਹੁੰਚੀ ਹੈ ਰੈਸਕਿਊ ਲਈ ਤੇ ਹੁਣ ਲੱਭਣ ਦੀ ਕੋਸ਼ਿਸ਼ ਕਰਨਗੇ। ਕਾਫੀ ਟਾਈਮ ਹੋ ਗਿਆ, 1 ਘੰਟੇ ਦੇ ਕਰੀਬ ਦੱਸਿਆ ਜਾ ਰਿਹਾ ਕਿ 1 ਘੰਟਾ ਹੋ ਗਿਆ, ਪਰ ਹਾਲੇ ਤੱਕ ਕੋਈ ਪਤਾ ਹੀ ਨਹੀਂ ਲੱਗਿਆ। ਹਾਂਜੀ, NDRF ਦੇ ਜਵਾਨ।
ਆਪਣਾ ਜਿਹੜਾ ਸਾਰਾ ਸਾਜੋ ਸਮਾਨ ਲੈ ਕੇ ਪਹੁੰਚੇ ਐਨਡੀਆਰਐਫ ਦੇ ਜਵਾਨ ਤੁਸੀਂ ਜਿਹੜੇ ਹੈਗੇ ਆ। ਤਾਂ ਇਹ ਤੁਹਾਨੂੰ ਦੱਸ ਦਈਏ ਕਿ ਇਹ ਇੱਕ ਵਾਰੀ ਫਿਰ ਦੱਸ ਦਈਏ ਕਿ ਉੜੀਆ ਬਸਤੀ ਜਿਹੜੀ ਹੈਗੀ ਹੈ, ਉੜੀਆ ਬਸਤੀ ਦੇ ਨੇੜੇ ਵਾਲਾ ਇਲਾਕਾ ਇਹ ਪਰਸਾ ਨਗਰ ਦੇ ਬਿਲਕੁਲ ਲਾਸਟ ਤੇ ਜਾ ਕੇ ਇਹ ਏਰੀਆ ਪੈ ਜਾਂਦਾ। ਤਾਂ ਦੋਨੇ ਦਿਸ਼ਾਵਾਂ ਦੇ ਵਿੱਚ ਅਲੱਗ-ਅਲੱਗ ਐਨਡੀਆਰਐਫ ਦੀ ਟੀਮ ਹੈ, ਉਹ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਜਗ੍ਹਾ ਤੇ ਨਹਾ ਰਹੇ ਦੱਸਦੇ ਆ, ਇਸ ਜਗ੍ਹਾ ਤੇ।
एक लाइफ जैकेट और दो, कहाँ है?
ਕਿਉਂਕਿ ਇੱਕ ਤਾਂ ਇਹਦੇ ਵਿੱਚ ਕੋਈ ਪੌੜੀਆਂ ਹੈਗੀਆਂ, ਤਿਲਕਣ ਹੈਗੀ ਆ ਅੰਦਰ, ਪਾਣੀ ਦੇ ਅੰਦਰ ਜਾਂਦੇ ਜਦੋਂ, ਤੇ ਡੂੰਘੀ ਕਾਫੀ ਹੋ ਗਈ ਪਹਿਲਾਂ ਨਾਲੋਂ। ਪਹਿਲਾਂ ਜਦੋਂ ਕੱਚੀ ਸੀਗੀ, ਉਦੋਂ ਟੇਪਰ ਘੱਟ ਸੀਗੀ, ਉਸ ਟਾਈਮ ਨਿਕਲ ਜਾਂਦਾ ਸੀ ਕੋਈ, ਜੇ ਡਿੱਗ ਪੈਂਦਾ ਸੀਗਾ ਤਾਂ ਕਿਨਾਰੇ ਜਾ ਕੇ ਨਿਕਲ ਜਾਂਦਾ ਸੀ। ਪਰ ਹੁਣ ਜਿਹੜਾ ਹੈਗਾ, ਹੁਣ ਇਹ ਨਹਿਰ ਹੈਗੀ ਜਿਹੜੀ ਪੱਕੀ ਹੋਈ ਹੈ ਤੇ ਡੂੰਘੀ ਵੀ ਹੋ ਗਈ ਹੈ, ਤੇ ਨਿਕਲਣਾ ਮੁਸ਼ਕਲ ਹੋ ਜਾਂਦਾ ਜਦੋਂ ਕੋਈ। ਤਾਂ ਇੱਥੇ ਸਮਾਜ ਸੇਵੀ ਸੰਸਥਾਵਾਂ, ਐਨਡੀਆਰਐਫ ਦੀ ਟੀਮ ਤੇ ਪੁਲਿਸ ਮੌਕੇ ਤੇ। ਅਜੇ ਤੱਕ ਜਿਹੜੇ ਬੱਚੇ ਦੇ ਕੋਈ ਮਾਪਿਆਂ ਨੂੰ ਇਹ ਨਹੀਂ ਪਤਾ ਇਸ ਚੀਜ਼ ਦਾ ਕਿ ਸਾਡਾ ਬੱਚਾ ਨਹਿਰ 'ਚ ਗਿਰ ਗਿਆ। ਤੁਸੀਂ ਸੋਚੋ ਕਿ ਕੀ ਬੀਤੂਗੀ ਉਹਨਾਂ ਮਾਪਿਆਂ ਤੇ ਜਦੋਂ ਉਹਨਾਂ ਨੂੰ ਪਤਾ ਲੱਗੂ ਸਾਡੇ ਦਾ ਬੱਚਾ ਉਹ ਨਹਿਰ ਦੇ ਵਿੱਚ ਡੁੱਬ ਗਿਆ। ਤਾਂ ਤਾਂ ਦੇਖਦੇ ਹਾਂ ਕਦੋਂ ਤੱਕ ਐਨਡੀਆਰਐਫ ਦੀ ਟੀਮ ਹੁਣ ਪਹੁੰਚੀ ਹੈ ਤੇ ਕੋਸ਼ਿਸ਼ ਜਾਰੀ ਹੈ, ਕਦੋਂ ਤੱਕ ਲੱਭਦੀ। ਅਪਡੇਟ ਹੋਈ ਤਾਂ ਜ਼ਰੂਰ ਦਿਖਾਵਾਂਗੇ। ਜੁੜੇ ਰਹੋ ਚੈਨਲ Panj Pani TV ਦੇ ਨਾਲ।